ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ 'ਚ। ਅੱਜ ਹੈਗਾ ਜੁਮਾ ਤੇ ਆਪਾਂ ਉੱਠੇ ਹਾਂ ਹੌਲੀ ਹੌਲੀ, ਹੁਣ ਚਾਹ ਪਾਣੀ ਪੀ ਕੇ ਹਟੇ ਹਾਂ ਤੇ ਆਪਾਂ ਚੱਲਦੇ ਹਾਂ ਹੁਣ ਪਾਰਕਿੰਗ ਦੇ ਵਿੱਚ ਜਾਵਾਂਗੇ, ਗੱਡੀ ਗੁੱਡੀ ਧੋਵਾਂਗੇ, ਗੱਡੀ ਗੁੱਡੀ ਸਾਫ਼ ਕਰਾਂਗੇ। ਮੌਸਮ ਬਹੁਤ ਵਧੀਆ, ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਮੌਸਮ। ਚੱਲਦੇ ਹਾਂ, ਜਾ ਰਹੇ ਹਾਂ ਆਪਾਂ ਪਾਰਕਿੰਗ ਦੇ ਵਿੱਚ। ਅੱਜ ਗੱਡੀ ਸਾਫ਼ ਕਰਾਂਗੇ ਪਾਣੀ ਮਾਰ ਕੇ ਚੰਗੀ ਤਰ੍ਹਾਂ। ਦਿਖਾਉਂਦੇ ਹਾਂ ਹੁਣ ਕਿੱਦਾਂ ਗੱਡੀ ਕਲੀਨ ਕਰੀ ਇੱਥੇ। ਤੇ ਜੁਮੇ ਨੂੰ ਫਰੀ ਹੁੰਦੇ ਹਾਂ ਆਪਾਂ, ਤਾਂ ਕਰਕੇ ਸਾਫ਼ ਸੂਫ ਕਰ ਲਈਦੀ ਹੈ ਗੱਡੀ। ਉੱਦਾਂ ਤੁਹਾਨੂੰ ਪਤਾ ਟਾਈਮ ਨਹੀਂ ਲੱਗਦਾ, ਡਿਊਟੀ 'ਤੇ ਕੰਮ ਚੱਲਦਾ ਰਹਿੰਦਾ।
ਲੋਕ ਦੇ।
ਵਲੌਗ ਉਹਦਾ ਬਣ ਜਾਣਾ, ਟੈਨਸ਼ਨ ਨਾ ਲੈ, ਵਲੌਗ ਬਣਾ ਦਾਂਗੇ।
ਹਾਂ।
ਜਾ ਰਹੇ ਹਾਂ ਆਪਾਂ ਗੱਡੀ ਵਾਲੀ ਸਾਈਡ, ਦੇਖ ਸਕਦੇ ਹੋ ਤੁਸੀਂ। ਇਹ ਆਪਣਾ ਫੁੱਟਬਾਲ ਗਰਾਊਂਡ, ਉਹ ਖੜੀਆਂ ਗੱਡੀਆਂ ਤੇ ਆਪਾਂ ਜਾਵਾਂਗੇ ਹੁਣ, ਗੱਡੀ ਕਰਾਂਗੇ ਸਾਫ਼। ਤੇ ਬਾਕੀ ਗੱਡੀਆਂ ਦੀ ਪਾਰਕਿੰਗ ਆਪਣੀ ਆ ਸਾਰੀ, ਦੇਖ ਸਕਦੇ ਤੁਸੀਂ ਗੱਡੀਆਂ, ਆਪਣੀ ਪਾਰਕਿੰਗ ਆ ਇਹ। ਲਓ ਜੀ, ਆਪਾਂ ਆ ਗਏ ਪਾਰਕਿੰਗ ਦੇ ਵਿੱਚ ਗੱਡੀਆਂ ਦੇ ਕੋਲ। ਇਹ ਖੜੀਆਂ ਗੱਡੀਆਂ, ਆਪਾਂ ਕਰਾਂਗੇ ਕਲੀਨ।
ਗੱਡੀ ਲਗਾ ਵਾ।
ਹਾਂ, ਕਿਹੜੀ ਗੱਡੀ?
ਗੱਡੀ ਕਹਿੰਦੀ ਵੀਰੇ। ਗੱਡੀ ਲਗਾ ਵਾ।
ਨਹੀਂ, ਬੁਰਸ਼ ਪਹਿਲਾਂ ਦੱਸਣਾ ਸੀ।
ਆ ਪਤਾ ਨੋ ਅੰਦਰ ਦੇ।
ਤੇ ਗੱਡੀ 'ਚ ਹੈ ਨਹੀਂ ਬੁਰਸ਼ ਤੇਰੇ?
ਕੱਖ ਨਹੀਂ ਯਾਰ ਇੱਥੇ ਕੱਖ ਨਹੀਂ। ਮੈਂ ਅੱਜ ਪਤਾ ਨਹੀਂ ਮੁੜ ਕੇ ਗਲੇਸ ਨਹੀਂ ਕੀਤੀ ਵੀ ਦੇਖੀ ਅੰਦਰ ਦੇ।
ਗੱਡੀ ਦਾ ਆਇਲ ਚੈੱਕ ਕਰਿਆ ਅੱਜ, ਆਇਲ ਚੈੱਕ ਕਰਨਾ ਪੈਂਦਾ ਗਾ। ਤੇ ਸਾਫ ਸੂਫ ਸੁਬਾਹ, ਕਿਉਂਕਿ ਫ੍ਰੀ ਹੁੰਦੇ ਆ, ਗੱਡੀਆਂ ਆਪਾਂ ਸਾਫ ਕਰ ਲੈਂਦੇ ਹਾਂ ਮਿੱਤਰੋ, ਫਿਲਟਰ ਫੁਲਟਰ ਜੋ ਵੀ ਹੁੰਦਾ।
ਸਾਫ਼ ਕਰਨਾ ਇਹਦਾ।
ਲੈ ਜੂ ਮਿੱਤਰੋ, ਸਫਾਈ ਹੋ ਰਹੀ ਹੈ ਗੱਡੀ ਦੀ ਅੰਦਰੋਂ ਬਾਹਰੋਂ। ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ ਜਦੋਂ ਗੱਡੀ ਹੋ ਗਈ ਸਾਫ਼ ਤੇ ਗੱਡੀ ਧੋਵਾਂਗੇ ਆਪਾਂ।
ਦਿਖਾਉਂਦੇ ਆ ਤੁਹਾਨੂੰ। ਇੱਦਾਂ ਫਿਰ ਗੱਡੀਆਂ ਸਾਫ਼ ਵੀ ਕਰਨੀਆਂ ਪੈਂਦੀਆਂ, ਤੁਹਾਨੂੰ ਪਤਾ ਹੀ ਹੈ। ਆ ਵੀ ਮਿੱਤਰੋ, ਆਪਾਂ ਹੁਣ ਧੋਵਾਂਗੇ ਗੱਡੀ, ਪਾਣੀ ਭਰਨਾ ਪੈਂਦਾ ਟੈਂਕੀ 'ਚ ਥੋੜ੍ਹਾ ਥੋੜ੍ਹਾ। ਮੁੰਡੇ ਨੇ ਪਾਣੀ ਭਰ ਲਿਆ ਤੇ ਮੈਂ ਹੁਣ ਧੋਵਾਂਗੇ ਗੱਡੀ ਜਾ ਕੇ। ਬਾਕੀ ਤੁਸੀਂ ਵਿਊ ਚੈੱਕ ਕਰੋ, ਬੱਦਲ ਹੀ ਬੱਦਲ ਹੋਏ ਪਏ ਆ, ਕਿੰਨਾ ਸੋਹਣਾ ਹੈ। ਚੱਲਦੇ ਆ ਆਪਾਂ, ਧੋਨੇ ਆ ਗੱਡੀ ਹੁਣ। ਗੱਡੀ ਦਾ ਧੋਵਾਂਗੇ ਕੈਬਨ।
ਉਹ ਬਾਲਟੀ ਖੋਲਿਆ ਦੂਜੀ ਵੀ।
ਕਿਹੜੀ?
ਉਹ ਭਰ ਲੈ।
ਹਾਂ, ਉਹ ਵੀ ਭਰ ਕੇ ਰੱਖ ਨਾਲ ਨਾਲ, ਮੈਨੂੰ ਫੜਾ ਦੀ ਨਾ ਫਿਰ ਉੱਪਰ।
ਨਾਲ ਨਾਲ ਭਰ
ਮੁੰਡਾ ਲਿਆਇਆ ਬਾਲਟੀ ਭਰ ਕੇ।
ਆ ਜਾਣਾ ਮੈਂ।
ਜਾ ਦੂਜੀ ਬਾਲਟੀ ਲੈ ਕੇ।
ਹਾਂ ਬਾਬਾ।
ਆਪਾਂ ਹੁਣ ਮੂਹਰੇ ਧੋਵਾਂਗੇ ਗੱਡੀ ਸਾਰੀ, ਦਿਖਾਉਂਦੇ ਆ ਤੁਹਾਨੂੰ। ਮਿੱਤਰੋ, ਗੱਡੀ ਆਪਾਂ ਧੋਣੀ ਆ ਹੁਣ। ਚੱਲ ਬੰਦ ਕਰ। ਹਾਂ ਮਿੱਤਰੋ, ਗੱਡੀਆਂ ਸਾਫ਼ ਹੋ ਰਹੀਆਂ। ਬਸ ਬਸ, ਇਹ ਮੇਰੇ ਵੱਲ ਕਰਕੇ ਬਸ ਕਰ।
ਮੈਂ ਸਟਾਰਟ ਕਰਤਾ ਮੈਨੂੰ।
ਇਹ ਹੁਣ ਦੂਜਾ ਮੁੰਡਾ ਧੋ ਰਿਹਾ ਗੱਡੀ। ਗੱਡੀ ਸਟਾਰਟ ਕਰ ਲਾ। ਗੱਡੀਆਂ ਦੀਆਂ ਹੋ ਰਹੀਆਂ ਸਫਾਈਆਂ। ਲਓ ਮਿੱਤਰੋ, ਇੱਕ ਮੁੰਡਾ ਹੋਰ ਆ ਗਿਆ ਗੱਡੀ ਧੋਣ ਜਾ ਰਿਹਾ, ਉਹ ਆਪਣੀ ਗੱਡੀ ਲੈ ਕੇ ਆਏਗਾ ਹੁਣ। ਹਾਂਜੀ ਮਿੱਤਰੋ, ਦੋ ਗੱਡੀਆਂ ਧੋਣ ਲੱਗੇ, ਦੂਜਾ ਮੁੰਡਾ ਵੀ ਆ ਗਿਆ, ਇਸ ਨੂੰ ਦੱਸਿਆ ਸੀ। ਤੇ ਗੱਡੀ 'ਚ ਹੋ ਗਿਆ ਟੈਂਕੀ 'ਚ ਪਾਣੀ ਖਤਮ, ਤੇ ਹੁਣ ਸਾਨੂੰ ਬਾਲਟੀਆਂ ਨਾਲ ਹੀ ਧੋਣੀ ਪੈਣੀ ਆ। ਇੱਕ ਗੱਡੀ ਧੋਤੀ ਗਈ, ਇੱਕ ਰਹਿ ਗਈ। ਹਾਂ, ਧੋਤੀ ਗਈ ਕਿ ਨਹੀਂ ਹਲੇ? ਪਾਣੀ ਖਤਮ ਹੋ ਗਿਆ।
ਦੋ ਵਾਰੀ ਮੇਰੇ ਕੀ ਹੋ ਗਿਆ, ਦੋ ਵਾਰੀ।
ਕੋਈ ਨਾ, ਬਾਲਟੀਆਂ ਨਾਲ ਧੋ ਦਿੰਦੇ। ਇਹ ਮਿੱਤਰੋ ਇਦਾਂ ਡਰਾਈਵਰਾਂ ਦੀ ਲਾਈਫ ਤੇ ਆਪਣੀ ਰਾਣੀ ਸੁੰਦਰਾਂ ਨੂੰ ਧੋਣਾ ਵੀ ਪੈਂਦਾ। ਉਹ ਫਿਰਦਾ ਇੱਕ ਮੁੰਡਾ ਸਾਫ਼ ਕਰਦਾ। ਰਗੜ ਕੇ ਰਗੜ ਕੇ ਧੋ ਉਹਨੂੰ ਚੱਜ ਨਾਲ। ਇਹ ਮਿੱਤਰੋ ਸਾਡੀ ਮੋਟਰ ਹੋ ਗਈ ਖਰਾਬ, ਉਹ ਮੁੰਡਾ ਠੀਕ ਕਰ ਰਿਹਾ, ਇਸ ਕਰਕੇ ਪਾਣੀ ਨਹੀਂ ਚੱਲ ਰਿਹਾ। ਹਾਂਜੀ ਮਿੱਤਰੋ, ਗੱਡੀਆਂ ਕਲੀਨ ਕਰਕੇ ਰੈਡੀ ਹੋ ਗਏ ਆਪਾਂ, ਗੱਡੀਆਂ ਹੋ ਗਈਆਂ ਸਾਫ਼। ਮੋਟਰ ਸਾਡੀ ਹੋ ਗਈ ਖਰਾਬ ਤੇ ਮੁੰਡਾ ਠੀਕ ਕਰਨ ਲੱਗਿਆ ਹੋਇਆ, ਹਾਲੇ ਤੱਕ ਹੋਈ ਨਹੀਂ ਠੀਕ।
ਬਾਕੀ ਤੁਸੀਂ ਦੇਖ ਸਕਦੇ ਹੋ ਗੱਡੀਆਂ ਸਾਫ ਆ, ਕਲੀਨ ਹੋ ਗਈਆਂ ਪੂਰੀਆਂ। ਕਰ ਰਹੇ ਮੋਟਰ ਖਰਾਬ ਹੋਣ ਕਰਕੇ ਪਾਣੀ ਦੀ ਹੋ ਗਈ ਦਿੱਕਤ। ਤੇ ਉਹ ਮੁੰਡਾ ਪਾਣੀ ਲੈ ਕੇ ਆ ਰਿਹਾ ਬਾਲਟੀਆਂ ਭਰ ਭਰ ਕੇ ਉਧਰੋਂ ਟੈਂਕੀ ਚੋਂ। ਕਰਾਂਗੇ ਸਾਫ਼, ਭਰ ਕੇ ਲਈ ਆ, ਬਸ ਲਈ ਆ ਬਾਲਟੀਆਂ 'ਚ। ਉਹ ਥੋੜ੍ਹਾ ਰਹਿ ਗਿਆ ਸੀ ਸਾਈਡ ਤੇ ਟਾਇਲ ਟੂਰ, ਬਾਕੀ ਸਾਫ਼ ਆ। ਹਾਂ ਹੋ ਗਈ, ਨਹੀਂ ਹੋਣੀ, ਰਹਿਣ ਦੇ।
ਹੋਰ ਕੀ ਜਾਏਗਾ ਹੋਰ ਹਾਰ ਤਾਂ ਹੋਏ ਹੁਣ ਉਹਦਾ ਸਰਵਿਸ ਸਟਾਰਟ ਕਰਨਾ ਯਾਰ।
ਲਓ ਜੀ, ਕੋਚ ਸਾਹਿਬ ਆ ਮੂਹਰੇ ਹੋਏ ਨੇ ਹੁਣ। ਕੋਚ ਸਾਹਿਬ ਠੀਕ ਕਰ ਰਹੇ, ਛੋਟੇ ਕੋਚ ਤੋਂ ਸਹੀ ਨਹੀਂ ਹੋਇਆ,
ਨਾ ਉਦਾਂ ਜੇ ਉਹਦਾ ਬਲੌਗ ਦੇਖ ਲਿਆ, ਉਹਨੇ ਕਹਿਣਾ ਭੈਣ ਚੋਦ ਇਹ ਨਹੀਂ ਕੀਤਾ ਵਾ ਖਰਾਬ।
ਵੱਡੇ ਕੋਚ ਸਾਹਿਬ ਆ ਗਏ ਨੇ। ਬਾਕੀ ਮਿੱਤਰੋ ਗੱਡੀ ਦੇ ਵਿੱਚ ਨਾ ਕਦੇ ਸ਼ਾਰਟਿੰਗ ਹੋ ਜਾਏ ਜਾਂ ਮਾੜੀ ਮੋਟੀ ਅੱਗ ਲੱਗ ਜੇ, ਫਾਇਰ ਦੀ ਸਹੂਲਤ ਆ। ਫਾਇਰ ਸਿਲੰਡਰ ਦਿੱਤਾ ਹੁੰਦਾ ਹਰ ਇੱਕ ਗੱਡੀ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਇਹ ਹੈਗਾ ਫਾਇਰ ਸਿਲੰਡਰ। ਬਾਕੀ ਤੁਹਾਨੂੰ ਦਿਖਾਵਾਂਗੇ ਅੰਦਰੋਂ ਗੱਡੀ। ਗੱਡੀ ਲਾਉਂਦੇ ਆਪਾਂ ਅੱਗੇ ਪਾਰਕਿੰਗ। ਬਈ ਮਿੱਤਰੋ ਗੱਡੀ ਆਪਾਂ ਸਾਫ਼ ਕਰਕੇ ਬਾਹਰੋਂ ਦੇ ਅੰਦਰ ਆ ਗਏ ਤੇ ਅੰਦਰੋਂ ਸਾਫ਼ ਕਰਾਂਗੇ, ਮੁੰਡਾ ਕਰ ਰਿਹਾ।
ਇਹ ਜਿਆਦਾ ਹਾਲ ਚਾਲੇ ਪੁੱਛਿਆ ਤਾਂ ਤੇਰਾ, ਹੋਰ ਕਿਆ ਕਰਿਆ
ਆ ਕੀ ਸਿੱਧੂ ਮੂਸੇਵਾਲੇ ਦਾ ਫੈਨ ਆ, ਫੋਟੋਆਂ ਲਾਈਆਂ ਹੋਈਆਂ ਗੱਡੀ 'ਚ। ਤੇ ਗੱਡੀ 'ਚ ਸਾਰੀ ਸਹੂਲਤ ਆ, ਦੇਖ ਸਕਦੇ ਹੋ। ਗੱਡੀ 'ਚ ਸੌਣ ਦੀ ਵਧੀਆ, ਦੋ ਬੈੱਡ ਲੱਗੇ ਹੋਏ ਆ, ਇੱਕ ਉੱਪਰ ਇੱਕ ਨੀਚੇ। ਵਧੀਆ ਗੱਡੀ, ਬੰਦਾ ਦੂਰ ਨੇੜੇ ਜਾਂਦਾ ਰੈਸਟ ਕਰ ਲੈਂਦਾ। ਤੇ ਦੇਖ ਸਕਦੇ ਹੋ ਇਹ ਹੈਗੀ ਗੱਡੀ, ਤੇ ਆਹ ਲੱਗੀ ਹੋਈ ਆ ਕੈਮਰੇ ਇਹਦੇ ਵਿੱਚ, ਦੇਖ ਸਕਦੇ ਹੋ। ਬਾਕੀ ਤੁਸੀਂ ਗੱਡੀ ਹੋ ਰਹੀ ਕਲੀਨ। ਇਹ ਆ ਮੁੰਡਾ ਲੱਗਿਆ ਹੋਇਆ ਸਾਫ਼ ਕਰਨ। ਬਾਕੀ ਬਾਹਰ ਦੇਖ ਸਕਦੇ।
ਹਾਂ। ਹੁਣ ਇਧਰ ਮੈਂ ਆਵਾਂ ਕਿਤੇ ਮਾਰਨਾ ਹੈ? ਹਾਂ।
ਹਾਂਜੀ ਮਿੱਤਰੋ, ਸਮਾਨ ਸਮੂਨ ਚੀਰ ਕੇ ਤੇ ਆਪਣੀ ਆਲੂ ਬੜੀਆਂ ਬਣ ਰਹੀਆਂ। ਮੁੰਡੇ ਗਏ ਹੋਏ ਆ, ਆਪਾਂ ਦੇਖਦੇ ਹਾਂ। ਇਹ ਹੋਈ ਆਲੂ ਬੜੀਆਂ ਬਣ ਰਹੀਆਂ, ਦੇਖ ਸਕਦੇ ਤੁਸੀਂ। ਅੱਜ ਬਣਾਈਆਂ ਆਲੂ ਬੜੀਆਂ।
ਤੇ ਇਹ ਮੁੰਡਾ ਵਾਧੂ ਬੈਠਾ ਇੱਥੇ, ਕੋਈ ਕੰਮ ਨਹੀਂ ਇਹਦਾ। ਤੇ ਆਪਣੀਆਂ ਆਲੂ ਬੜੀਆਂ ਬਣ ਕੇ ਹੋ ਗਈਆਂ ਰੈਡੀ ਤੇ ਰੂਮ 'ਚ ਜਾ ਕੇ ਆਪਾਂ ਖਾਵਾਂਗੇ। ਓਕੇ ਤੇ ਬਾਏ। ਹਾਂਜੀ ਮਿੱਤਰੋ, ਆਪਾਂ ਨਹਾ ਨੂਹ ਕੇ ਹੋ ਗਏ ਰੈਡੀ, ਗੱਡੀਆਂ ਗੁੱਡੀਆਂ ਧੋ ਕੇ ਵਿਹਲੇ ਹੋ ਗਏ। ਹੋਰ ਫਰੀ ਆ ਹੁਣ ਆਪਾਂ, ਫੋਨ ਤੇ ਗੱਲਾਂ ਬਾਤਾਂ ਕਰਾਂਗੇ। ਸਾਰੇ ਰੋਟੀ ਪਾਣੀ ਖਾ ਕੇ ਰੂਮਾਂ 'ਚ ਬੈਠੇ ਨੇ। ਤੇ ਗੱਡੀਆਂ ਹੋ ਗਈਆਂ ਆਪਣੀਆਂ ਸਾਫ਼ ਅੱਜ, ਕਲੀਨ। ਚਲੋ ਮਿਲਦੇ ਆਪਾਂ ਥੋੜ੍ਹੇ ਟਾਈਮ ਬਾਅਦ। ਹਾਂਜੀ ਮਿੱਤਰੋ, ਆਪਾਂ ਸ਼ਾਮ ਹੋ ਗਈ, ਹੁਣ ਕੱਪੜੇ ਕੁੱਪੜੇ ਧੋਨੇ ਆ। ਤੇ ਗੱਲਾਂ ਬਾਤਾਂ ਕਰਦੇ ਆ। ਮੌਸਮ ਬੜਾ ਹੀ ਘੈਂਟ ਹੈ। ਬੰਦੇ ਆ ਰਹੇ ਸ਼ਾਪਿੰਗ ਕਰਕੇ, ਅੱਜ ਜੁਮਾ ਸੀਗਾ, ਸਾਰੇ ਬਾਜ਼ਾਰ ਗਏ ਸੀਗੇ, ਸ਼ਾਪਿੰਗ ਕਰਕੇ ਆ ਰਹੇ ਆ ਚਾਰੋਂ ਸਾਈਡ। ਜੁਮੇ ਵਾਲੇ ਦਿਨ ਫਿਰ ਜਾਂਦੇ ਸਾਰੇ ਬੰਦੇ, ਸ਼ਾਪਿੰਗ ਸ਼ੂਪਿੰਗ ਕਰਕੇ ਆਂਦੇ, ਥੋੜ੍ਹਾ ਬਹੁਤਾ ਸਮਾਨ ਜੋ ਵੀ ਲੈਣਾ ਹੁੰਦਾ ਸਾਰੇ ਆਂਦੇ ਕਰਕੇ। ਕਿਉਂਕਿ ਇਹ ਬੰਦੇ ਹੈਗੇ ਆ ਡਿਊਟੀ ਵਾਲੇ, ਲੇਬਰ ਵਾਲੇ। ਆਪਾਂ ਤਾਂ ਤੁਹਾਨੂੰ ਪਤਾ ਉੱਧਰ ਜਾ ਆਈਦਾ, ਦੇਖ ਸਕਦੇ ਤੁਸੀਂ। ਤੇ ਹੁਣ ਆਪਾਂ ਧੋਵਾਂਗੇ ਕੱਪੜੇ, ਕੱਪੜੇ ਧੋ ਕੇ ਤੇ ਫਿਰ ਜਾਵਾਂਗੇ, ਗੇੜਾ ਗੂੜਾ ਕੱਢਾਂਗੇ ਬਾਹਰ ਨੂੰ।